ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਹਿਸੀਲ ਪ੍ਰਧਾਨ ਸਲਵਿੰਦਰ ਸਿੰਘ ਠੱਠਾ, ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ। ਜੋ ਅੱਜ ਵੀਰ ਅਸੀਂ ਮਸਲੇ ਤੇ ਇਕੱਠੇ ਹੋਏ ਆ, ਮਸਲਾ ਬਹੁਤ ਹੀ ਗੰਭੀਰ ਹੈ। ਬੜੇ ਲੰਮੇ ਸਮੇਂ ਤੋਂ ਜੋ ਵੀ ਸਾਡੇ ਫੌਜੀ ਵੀਰਾਂ ਨਾਲ ਧੱਕੇ ਹੁੰਦੇ ਆ ਰਹੇ ਨੇ, ਉਹਦਾ ਹੀ ਸ਼ਿਕਾਰ ਅੱਜ ਸਾਡੇ ਵੀਰ ਗੁਰਪ੍ਰਤਾਪ ਸਿੰਘ, ਜੋ ਕਿ ਬੈਟਲ ਕੈਜੁਅਲਟੀ ਨੇ, ਇਹ ਹੋ ਕੇ ਆਏ ਨੇ। ਇਹਨਾਂ ਦਾ ਸਕਾ ਹੀ ਸਾਲਾ 12 ਲੱਖ ਰੁਪਏ ਦਾ ਇਹਨਾਂ ਨਾਲ ਫਰਾਡ ਕਰ ਗਿਆ ਹੈ। ਕੋਆਪਰੇਟ ਬੈਂਕ ਜੋ ਕਿ ਅਮਰਕੋਟ ਵਿੱਚ ਹੈ, ਉਹਦੇ 'ਚ FD ਇਹਨਾਂ ਨੇ ਕਰਾਈ ਸੀ। ਆਪ ਹੀ ਉਹ FD ਤੁੜਾ ਕੇ ਤੇ ਪੈਸੇ ਯੂਜ਼ ਕਰ ਗਿਆ। ਫੇਕ ਅਕਾਊਂਟ ਵਲਟੋਹਾ ਕੋਆਪਰੇਟ ਬੈਂਕ 'ਚ ਵੀ ਉਹਨੇ ਇਹਨਾਂ ਦਾ ਖੁਲ੍ਹਾਤਾ ਤੇ ਪੈਸਿਆਂ ਦਾ ਇਹਨਾਂ ਨੂੰ ਕੋਈ ਅਤਾ ਪਤਾ ਨਹੀਂ। ਜਦੋਂ ਇਹ ਵੀਰ ਇਨਕੁਆਇਰੀ ਕਰਨ ਗਿਆ, ਬੈਟਲ ਕੈਜੁਅਲਟੀ ਆ, ਤੇ ਬੈਂਕ ਦੇ ਵਿੱਚ ਅਮਰਕੋਟ ਇਹਦੇ ਨਾਲ ਗੁੰਡਾਗਰਦੀ ਕੀਤੀ ਗਈ, ਕੁੱਟਮਾਰ ਕੀਤੀ ਗਈ, ਇਹਦੀ ਪੱਗ ਤੱਕ ਲਾਹੀ ਗਈ ਆ। ਅਸੀਂ ਪ੍ਰਸ਼ਾਸਨ ਨੂੰ ਔਰ ਵਲਟੋਹਾ SHO ਨੂੰ ਇਹ ਤਾੜਨਾ ਕਰਦੇ ਹਾਂ, ਅਗਰ ਉਹਨਾਂ ਬੰਦਿਆਂ ਤੇ FIR ਨਾ ਹੋਈ ਔਰ ਜੋ ਵੀ ਵੀਰ ਨੂੰ ਬਣਦਾ ਹੱਕ ਨਾ ਮਿਲਿਆ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵਲਟੋਹਾ ਥਾਣੇ ਦਾ ਘਿਰਾਓ ਤੇ ਕੋਆਪਰੇਟ ਬੈਂਕ ਨੂੰ ਪੱਕੇ ਤੌਰ ਤੇ ਬੰਦ ਕਰ ਦਾਂਗੇ ਤੇ ਉਸ ਬੰਦੇ ਨੂੰ ਨੌਕਰੀ ਤੋਂ ਲੁਹਾ ਕੇ ਰਵਾਂਗੇ ਜਿਸ ਨੇ ਸਾਡੇ ਫੌਜੀ ਵੀਰ ਦੀ ਪੱਗ ਨੂੰ ਔਰ ਸਾਡੇ ਆਰਮੀ ਦੀ ਪੱਗ ਹਿਸਾਬ ਨਾਲ ਲੱਥ ਗਈ। ਸਾਡੀਆਂ ਦੋ ਯੂਨੀਅਨ ਇੱਥੇ ਇਸ ਟਾਈਮ ਤੇ, ਵਲਟੋਹਾ ਬਲਾਕ ਪ੍ਰਧਾਨ ਤੇ ਮੈਂ ਪੱਟੀ ਬਲਾਕ ਪ੍ਰਧਾਨ। ਅੱਜ ਤਾਂ ਅਸੀਂ ਇੰਨੇ ਕੁ ਬੰਦੇ ਇਕੱਠੇ ਹੋਏ ਆ, ਆਉਣ ਵਾਲੇ ਸਮੇਂ 'ਚ ਅਸੀਂ ਸੰਘਰਸ਼ ਨੂੰ ਤੇਜ਼ ਕਰਕੇ ਕਾਰਵਾਈ ਕਰਾਂਗੇ। ਅਸੀਂ ਪਰਚਾ ਬੰਦੇ ਤੇ ਦਰਜ ਕਰਾਵਾਂਗੇ। ਇਹ ਕਿਹੜੀ ਬੈਂਕ ਆ ਜਿਹੜੀ ਕਹਿੰਦੀ ਕਿ ਮੇਰਾ CCTV camera ਨਹੀਂ ਚੱਲ ਰਿਹਾ? ਅਸੀਂ ਕੋਆਪਰੇਟ ਬੈਂਕ ਦੇ ਹੈੱਡ ਨੂੰ ਵੀ ਅਪੀਲ ਕਰਾਂਗੇ ਕਿ ਇਹਦਾ ਜੋ ਇਨਕੁਆਇਰੀ ਕੀਤੀ ਜਾਵੇ। ਹੋ ਸਕਦਾ ਕਿ ਵੱਡਾ ਫਰਾਡ ਵੀ ਹੋ ਸਕਦਾ ਇੱਥੇ, ਜੇ ਕੈਮਰੇ ਹੀ ਬੰਦ ਨੇ ਤੇ ਬਹੁਤ ਕਾਰਵਾਈ ਅੱਗੇ ਹੋ ਸਕਦੀ ਹੈ। ਤੇ ਅਸੀਂ ਇਹ 'ਤੇ ਪਰਚਾ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਔਰ ਵੀਰ ਨੂੰ ਇਨਸਾਫ ਦਿਵਾਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੰਘਰਸ਼ ਨੂੰ ਤੇਜ਼ ਕਰ ਦਾਂਗੇ। ਅਸੀਂ SHO Gurmukh Singh Valtoha ਨੂੰ ਅਪੀਲ ਕਰਦੇ ਹਾਂ ਕਿ ਉਹ ਬੰਦੇ ਤੇ ਜਲਦ ਤੋਂ ਜਲਦ ਪਰਚਾ ਕੀਤਾ ਜਾਵੇ। ਵਲਟੋਹਾ SHO ਕਹਿ ਰਿਹਾ ਕਿ ਉਹਨਾਂ ਨੇ ਕਿਹਾ, ਉਹਨਾਂ ਦੇ ਕਹਿਣ ਤੇ ਕਾਰਵਾਈ ਤੁਸੀਂ ਕ੍ਰਾਸ FIR ਕਰਾ ਸਕਦੇ ਹੋ, FIR, ਲੇਕਿਨ ਸਾਡਾ ਸਾਰਾ ਪ੍ਰੂਫ ਹੈ ਸਾਡੇ ਕੋਲ। ਤੁਸੀਂ CCTV photo ਕਰਾਓ, ਬਣਦੀ ਕਾਰਵਾਈ ਕਰੋ। ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਸੰਘਰਸ਼ ਨੂੰ ਅਸੀਂ ਤੇਜ਼ ਕਰਾਂਗੇ ਜੇ ਸਾਡੇ ਵੀਰ ਨੂੰ ਨਾ ਮਿਲਿਆ ਕੋਈ ਫੈਸਲਾ। ਹੁਣ ਵੀਰ ਆਪਣਾ ਦੱਸੋ, ਕੀ ਕਾਰਵਾਈ ਹੋਈ ਉਦੋਂ ਤੁਹਾਡੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਮੈਂ 23 ਤਰੀਕ ਨੂੰ ਵਲਟੋਹਾ ਬ੍ਰਾਂਚ ਦੇ ਵਿੱਚ ਇਨਕੁਆਇਰੀ ਅਫਸਰ ਨੇ ਸਾਨੂੰ ਫੋਨ ਕੀਤਾ ਸੀ, ਬਲਰਾਜ ਸਿੰਘ ਨੇ, ਵੀ ਤੁਸੀਂ ਇੱਥੇ ਆਓ। ਤੇ ਅਸੀਂ ਉਹਨਾਂ ਦੇ ਕਹਿਣ ਦੇ ਉੱਤੇ ਤਕਰੀਬਨ 1 ਵਜੇ ਦੇ ਕਰੀਬ ਅਸੀਂ ਉੱਥੇ ਬੈਂਕ 1 ਵਜੇ ਦੇ ਕਰੀਬ ਉੱਥੇ ਪਹੁੰਚ
1 ਵੱਜ ਕੇ 8 ਮਿੰਟ।